سرپੰچ ਅਤੇ ਉਸ ਦੇ ਪਰਾਂ سابقا پولیس ملازم ਨੇ ਅੰਨੇਵਾ ਚਲਾਈਆਂ ਗੋਲੀਆਂ ਫਤਿਹਗੜ ਚੋੜੀਆਂ ਦੇ ਪਿੰਡ ਅਵਾਨ ਚ ਚੱਲੀਆਂ ਅੰਨੇਵਾ ਗੋਲੀਆਂ ਤੇ ਨੌਜਵਾਨ ਹੋਏ ਗੰਭੀਰ ਜ਼ਖਮੀ پولیس ਜ਼ਿਲ੍ਹਾ ਬਟਾਲਾ ਦੇ ਪਿੰਡ ਅਵਾਨ ਚ ਅੰਨੇਵਾ ਗੋਲੀਆਂ ਚੱਲਣ ਨਾਲ ਤਿੰਨ ਵਿਅਕਤੀਆਂ ਦੇ ਗੰਭੀਰ ਰੂਪ ਚ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ ਗੋਲੀ ਲੱਗਣ ਨਾਲ ਲਵਜੋਤ ਸਿੰਘ 22 ਸਾਲ ਗੁਰਪ੍ਰੀਤ ਸਿੰਘ 21 ਸਾਲ ਅਤੇ ਕੁਲਦੀਪ ਸਿੰਘ 55 ਸਾਲ ਜ਼ਖਮੀ ਹੋਏ ਜਿਨ੍ਹਾਂ ਨੂੰ ਫਤਿਹਗੜ ਚੋੜੀਆਂ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿਨ੍ਹਾਂ ਨੂੰ ਡਾਕਟਰਾਂ ਨੇ ਮੋਢਲੀ ਸਹਾਇਤਾਣ ਤੋਂ ਬਾਅਦ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ ਇਸ ਸੰਬੰਧੀ ਜ਼ਖਮੀ ਗੁਰਪ੍ਰੀਤ ਸਿੰਘ ਲਵਜੋਤ ਸਿੰਘ ਅਤੇ ਜ਼ਖਮੀ ਕੁਲਦੀਪ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅਸੀਂ ਆਪਣੇ ਘਰ ਦੇ ਬਾਹਰ ਖੜੇ ਸੀ ਕਿ ਪਿੰਡ ਦੇ ਇੱਕ ਰਸਤੇ ਨੂੰ ਲੈ ਕੇ ਰੰਜਿਸ਼ ਤੇ ਚਲਦਿਆਂ ਪਿੰਡ ਦੇ ਸਰਪੰਚ ਅਤੇ ਉਸ ਦਾ ਪਰਾਸ ਸਾਬਕਾ ਪੁਲਿਸ ਮੁਲਾਜ਼ਮ ਅਤੇ ਉਹਨਾਂ ਦੇ ਸਾਥੀ ਹਥਿਆਰਾਂ ਨਾਲ ਲੈਸ ਹੋ ਕੇ ਆਏ ਅਤੇ ਆਉਂਦੇ ਸਾਰ ਹੀ ਸਾਡੇ ਉੱਪਰ ਅਨੇਵਾ ਗੋਲੀਆਂ ਚਲਾ ਦਿੱਤੀਆਂ ਜਿਸ ਨਾਲ ਸਾਡੇ ਤਿੰਨ ਵਿਅਕਤੀਆਂ ਦੇ ਪੱਟਾਂ ਵਿੱਚ ਗੋਲੀਆਂ ਲੱਗੀਆਂ ਹਨ ਇਸ ਸੰਬੰਧੀ ਫਤਿਹਗੜ ਚੂੜੀਆਂ ਦੇ ਡਿਊਟੀ 'ਤੇ ਮੌਜੂਦ ਡਾਕਟਰ ਰਿਸ਼ਭ ਨੇ ਦੱਸਿਆ ਕਿ ਪਿੰਡ ਅਵਾਨ ਤੋਂ ਤਿੰਨ ਵਿਅਕਤੀ ਆਏ ਹਨ ਜਿਨ੍ਹਾਂ ਦੇ ਪੱਟਾਂ ਵਿੱਚ ਗੋਲੀਆਂ ਲੱਗੀਆਂ ਅਤੇ ਉਹਨਾਂ ਨੂੰ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਇਲਾਜ ਲਈ ਭੇਜ ਦਿੱਤਾ ਹੈ। ਘਟਨਾ ਦੀ ਸੂchnਾ ਮਿਲਦੇ ਹੀ ਫਤਿਹਗੜ ਚੂੜੀਆਂ ਦੇ ਐਸ ਐਚ ਓ ਕਿਰਨਦੀਪ ਸਿੰਘ ਮੌਕੇ 'ਤੇ ਪਹੁੰਚ ਗਏ ਅਤੇ ਗੱਲਬਾਤ ਕਰਦਿਆਂ ਐਸਐਚਓ ਨੇ ਕਿਹਾ ਕਿ ਪਿੰਡ ਅਵਾਨ 'ਚ ਗੋਲੀ ਲੱਗਣ ਨਾਲ ਤਿੰਨ ਵਿਅਕਤੀ ਜ਼ਖਮੀ ਹੋਏ ਹਨ ਅਤੇ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੁਰਦਾਸਪੁਰ ਤੋਂ ਡਾਕਟਰ ਸਰਬਜੀਤ ਸਿੰਘ ਪਿੰਡਰ, ਡਾਕਟਰ ਨਰਿੰਦਰ ਸਿੰਘ ਕੁਮਾਰ ਅਤੇ ਜਗੀਰ ਸਿੰਘ ਮੰਡ ਦੀ ਫਾਸਟ ਨਿਊਜ਼ 24 ਟੀਵੀ ਤੇ ਖਾਸ ਰਿਪੋਰਟ। ਮੈਂ ਅਗਲੀ ਗਰਾਊਂਡ 'ਚ ਗਿਆ ਖੇਡਣ ਵਾਲੀਬਾਲ ਮੇਰਾ ਨਾਮ ਗੁਰਕਿਰਤ ਸਿੰਘ ਪਿੰਡ ਮੇਰਾ ਅਵਾਨ। ਮੈਂ ਖੇਡਣ ਗਿਆ ਗੁਰਬਾਲੀ ਵਾਲੇ ਖੇਡਣ ਗਏ ਸਾਰੇ ਜਣੇ ਉਹ ਜੋਤ ਮੁੰਡਾ ਵੀ ਜਿੱਤੇ ਗੋਲੀ ਵੱਜੀ ਉਹ ਵੀ ਗਿਆ ਮੇਨ ਵਾਲੀ ਵਾਲੇ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੁਕੂਮ ਮਮਾਈ ਹੈ ਕਿਤੇ ਸਾਡੇ ਨਾਲ ਤਾਂ ਕੋਈ ਹੋਈ ਨਹੀਂ ਅਸੀਂ ਵਿੱਚ ਛਡਾਉਣ ਪਏ ਨਾਲ ਵੀ ਰਹਿਣ ਦੋ ਰਹਿਣ ਦੋ ਉਹਨੇ ਉਹਨੇ ਮੇਰੇ ਤੱਕਾ ਮਾਰ ਗਿਆ ਪਹਿਲਾਂ ਕਿੰਨੇ ਕਿੰਨੇ ਮੇਰਾ ਦੂਜਾ ਮੰਡੇ ਨੇ ਆੜੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਆ ਕੀ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਸਾਡੇ ਜਿਹੜਾ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਆ ਉਹ ਕੁਛ ਮੁਲਾਜ਼ਮ ਨਹੀਂ ਪੁਲਿਸ ਮੁਲਾਜ਼ਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਅੱਛਾ ਤੇ ਇੱਕ ਦੂਜੇ ਨੇ ਮੰਨੇ ਨੇ ਰਵਲ ਫੜੀ ਇਹਨਾਂ ਦੇ ਨਾਲ ਕੋਈ 20 ਜਣੇ ਹੋਰੀ ਨੇ ਸਾਰਿਆਂ ਕੋ ہتھیار ਹੀ ਮਾਰੂ ہتھیار ਹੀ ਇਹਨਾਂ ਕੋ ਦੱਤਰ ਰਵਲ ਰਣਾ ਬਈ ਰਵੀ ਇੱਕ ہتھیار ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ ਬੱਗੋ ਨਾਲ ਹੀ ਸੱਤੇ ਦੇ ਦੋਵੇਂ ਮੁੰਡੇ ਨਾਲ ਹੀ ਸੱਤੇ ਕਿਸ ਨਾਲ ਇਹਨਾਂ ਮੇਰੇ ਦੂਜਾ ਪੱਕੇ ਵੱਲ ਨੇ ਮੇਰੇ ਇਸੇ ਪਾਰਟੀ ਦੀ ਗੋਲੀ ਮਾਰੀ ਇੱਕ ਇੱਥੇ ਮਾਰੀ ਦੇ ਇੱਕ ਇੱਥੇ ਮਾਰੀ ਮੰਨੇ ਨੇ ਇੱਥੇ ਮਾਰੀ ਇੱਥੇ ਇੱਕ ਮਾਰੀ ਇੱਕ ਇੱਥੇ ਨੜਾ ਜ ਮਾਰੀ ਮੰਨੇ ਨੇ ਮੇਰੇ ਮੰਨੇ ਨੇ ਮੇਰੇ ਨਾਲ ਕਰਕੇ ਫਾਇਰ ਕੱਢਿਆ ਮੰਨੇ ਦਾ ਫਾਇਰ ਮਿਸ ਹੋ ਗਿਆ ਇੱਧਰ ਤਿੰਨ ਤਿੰਨ ਫਾਇਰ ਇੱਕ ਫਾਇਰ ਇੱਧਰ ਮਾਰਿਆ ਉਹਨਾਂ ਦੋ 1 2 ਵਜੇ ਇੱਕ ਇੱਕ ਉਹਦੇ ਮਾਰਿਆ ਦੋ ਦੋ ਅੰਦਰ ਵਿੱਚ ਇੱਕ ਉਹਦੇ ਮਾਰਿਆ ਤੇ ਉਹਨਾਂ ਦੇ ਪਿਛੇ ਇੱਕ ਕੇ ਸੱਤ ਫਾਇਰ ਮਿਸ ਹੋਏ ਪੂਰੀ ਉਹਨਾਂ ਨੇ ਫਾਇਰਿੰਗ ਕੀਤੀ ਪੇਟਾਂ ਗੋਲੀ ਮਾਰੀ ਗੋਲੀ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋ ਰਾਹ ਹੁੰਦਾ ਨਾ ਉਹ ਰਾਹ ਬਣਿਆ ਸੜਕ ਓਹ ਇਹ ਤਾਂ ਮੁੰਡਾ ਕਿਹਾ ਤੀ ਇਹ ਸੜਕ ਤੇ ਤੂੰ ਕੀ ਤੀ ਕੋ ਲੈਣ ਆਏ ਜੀ ਇਹ ਆੜੇ ਘਰ ਨੂੰ ਰਾਹ ਜਾਂਦਾ ਅੰਦਰ ਜਦੋਂ ਇਹ ਸੜਕ ਬਣੀ ਆ ਤੇ ਫਿਰ ਇਹ ਇੱਥੇ ਜਿਹੜਾ ਮਰਜੀ ਨਾ ਕਰ ਸਕਦਾ ਆਂਦਾ ਫਿਰ ਹੁਣ ਨਾ ਕਿਉਂ ਰਾਇਓ ਉਹਨੇ ਇਦਾਂ ਕਹਿਤਾ ਗੋਲੀ ਮਾਰੀ ਗੋਲੀ ਮਾਰੀ ਕਿੰਨੇ ਮਾਰੀ ਗੋਲੀ ਜਿਹੜੇ ਸਰਪੰਚ ਨੇ ਪਿੰਡ ਦੇ ਉਹਨਾਂ ਮਾਰੀਆਂ ਸਾਡੇ ਬੂਹੇ ਆ ਗਿਆ ਇਹ ਢੱਕਿਆ ਉਹਨਾਂ ਸਿੱਧੀਆਂ ਗੋਲੀਆਂ ਚਲਾਈਆਂ ਕਿੰਨੇ ਜਣੇ ਸੀ ਉਹ 6-7 ਜਣੇ ਅੱਛਾ ਪਿੰਡ ਦਾ ਸਰਪੰਚ ਨੇ ਹੋਰ ਨਾਲ ਤੋਂ ਬਾਕੀ ਉਹਨਾਂ ਦੇ ਭਰਾ ਤੁਹਾਡਾ ਕੀ ਨਾਮ ਮੇਰਾ ਨਾਮ ਲਵਜੋਤ ਸਿੰਘ ਲਵਜੋਤ ਕਿੰਨੇ ਜਣੇ ਚੱਕ ਨਹੀਂ ਹੋਏ ਬੰਦੇ ਤਿੰਨ ਹਾਂਜੀ ਰੇਣੇ ਜਾਣੇ ਜੀ ਮੇਰਾ ਨਾਮ ਰਾਜੀਵ ਸਿੰਘ ਜੀ ਹਾਂਜੀ ਰਾਜੀਵ ਸਿੰਘ ਰਾਜੀਵ ਸਿੰਘ ਦੀ ਪਿੰਡ ਵਾਂਚ ਚ ਚਲੀਆਂ ਗੋਲੀਆਂ ਕਿੰਨੇ ਜਾਏ ਜਦਮੀ ਹੋਇਆ ਕੀ ਸੀ ਸਾਰਾ ਮਾਮਲਾ ਇਹ ਮਾਮਲਾ ਸਾਰਾ ਆ ਆਪੇ ਆਪਾ ਸਾਰੇ ਮੁੰਡੇ ਮੇਰੇ ਚਾਚੇ ਤਾਇਆ ਦੇ ਸਭ ਗਰਾਊਂਡ ਚ ਖੇਡਣਦੇ ਸੀ ਤੇ ਗਰਾਊਂਡ ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਟੇ ਖਲੋਤੇ ਹੀ ਆ ਜੀ ਤੇ ਸਾਰੇ ਜਾਣੇ ਆਪਜੀ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ ਇਹ ਇੱਕ ਆਇਆ ਵਾ ਕੇਵਲ ਤੇ ਮਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜੋ ਆਈ ਤੇ ਘਾਰਕਿਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕਿ ਦੀ ਗੱਲ ਸੁਣੀ ਆ ਨਾ ਕਿ ਦੀ ਕਾ ਕੀਤਾ ਠੀਕ ਆ ਇੱਕ ਮੇਰੇ ਡੈ ਪਰਸਾਦੇ ਵਜੀ ਕੁਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੀਰ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਗਿਆ ਜਿਹੜਾ ਗੇਟ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਨ ਤੋਂ ਰਹਿ ਗਈ ਠੀਕ ਆ ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਚਾਲਪੀਰ ਸਿੰਘ ਉਹਦੇ ਵੀ ਮਾਰ ਦੇਣ ਲੱਗੇ ਸੀ ਉਹ ਵੀ ਬੜਾ ਮੁਸ਼ਕਿਲ ਨਾਲ ਵੱਜਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਕੇ ਜ਼ਖਮੀ ਹੋ ਗਏ ਨੇ ਹਾਂਜੀ ਤਿੰਨੇ ਹਾਂਜੀ ਤਿੰਨ ਜਣੇ ਉਸੋ ਬਾਸਰ ਦਿੱਤੀ ਆ ਹਾਂਜੀ ਹੁਣ ਆਪਾਂ ਹਸਤਾ ਲੈ ਗਏ ਆਏ ਤੋਂ ਉਹਨਾਂ ਨੇ ਇੱਥੋਂ ਗਾਹ ਖੜਿਆ ਵਾ ਅਮਰਸਰ ਐਫਰ ਕੀਤਾ ਵਾ ਅਮਰਸਰ ਕਿਤੇ ਕਿਤੇ ਲੱਗੀਆਂ ਗੋਲੀਆਂ ਉਹਨਾਂ ਦੇ ਤਨਾਂ ਦੇ ਪਾੜ ਤੇ ਲੱਗੀਆਂ ਗੋਲੀਆਂ ਉਹਨਾਂ ਦੇ ਪਾੜ ਤੇ ਹਾਂਜੀ ਤਨਾਂ ਦੇ ਪਾੜ ਤੇ ਹਾਂ ਛਧੀਆਂ ਚਲਾਤੀਆਂ ਨਾ ਕੋਈ ਸੁਣਿਆ ਨਾ ਵੇਖਿਆ ਨਾ ਕਿਨੇ ਉਹਨਾਂ ਕੋਲ ਚਾਰ ਪੰਜ ਹਥਿਆਰ ਹੀ ਇੱਕ ਜਿਹੜਾ ਮਨੇਰਾ ਮੁੰਡਾ ਰਵੀ ਆ ਉਹਦੇ ਕੋ ਵੀ ਇੱਕ ਪਿਸਤਲ ਹੀ ਤੇ ਮਨੇ ਕੋ ਰਫਲ ਹੀ ਤੇ ਕੇਵਲ ਕੋ ਵੀ ਇੱਕ ਪਿਸਤਲ ਹਾਂਜੀ ਮਨਾ ਸਰਪੰਚ ਪਿੰਡ ਦਾ ਮਜੂਦਾ ਸਰਪੰਚ ਉਹਦੇ ਕੋ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰਵੱਜੀ ਨਹੀਂ ਕੇਦੇ ਨੰਗੀ ਆ ਉਹਦਾ ਭਰਾ ਜਿਹੜਾ ਕੇਵਲ ਸਿੰਘ ਉਹ ਪੁਲਿਸ ਜੀ ਉਹ ਲਟਾਇਰ ਹੋ ਗਿਆ ਹੁਣ ਉਹਨੇ ਮਾਰੀਆਂ ਹਾਂਜੀ ਕਾਹਦੀਆਂ ਜਿਹੜੇ ਹਥਿਆਰ ਸੀਗੇ ਉਹ ਇੰਨਾ ਨਹੀਂ ਮੈਂ ਕਹਿ ਸਕਦਾ ਇੱਕ ਰਫਲ ਸੀ ਤੇ ਦੋ ਪਿਸਤੌਲ ਫੜੇ ਇੰਨਾਂ ਨੂੰ ਮੈਨੂੰ ਜਾਣਕਾਰੀ ਨਹੀਂ ਹੈ ਵੀ ਕਿਹੜੇ ਸੀ ਤੇ ਕਿਹੜੇ ਨਹੀਂ ਹਾਂਜੀ ਪੁਲਿਸ ਨੂੰ ਦੱਸ ਹਾਂਜੀ ਪੁਲਿਸ ਨੂੰ ਫੋਨ ਕਰਤਾ ਜੀ ਚਲੋ ਠੀਕ ਜਿਹੜਾ ਗੋਲੀ ਨਾਲ ਪੇਸ਼ੈਂਟ ਆਈ ਸੀ ਕਿ ਤੁਹਾਡੇ ਰੂਮ ਤੇ ਦਵਾ ਦੇ ਸੀ ਸਰ ਤੁਹਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਬਜੋਤ ਇੱਕ ਗੁਰਕੀਰਤ ਤੇ ਕੁਲਦੀਪ ਸਿੰਘ ਤੇ ਇਹਨਾਂ ਦੇ ਅਲੀਜੀਸਟ ਯੂ ਸੌਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖਿਆ ਵੀ ਸਾਟ ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੋਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਰਨਾਣਕ ਦੇਵ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਜਾਣੇ ਸਰ ਤਿੰਨ ਜਾਣੇ ਹੀ ਇੱਕ ਹੀ ਗੱਲ ਲੱਭ ਜੋ ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਾਣੇ ਹਾਂਜੀ ਅਵਾਨ ਪਿੰਡ ਦੇ ਨੇ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤਿਹਗੜ ਚੂੜੀਆਂ ਐਡਮਿਟ ਤੇ ਤੇ ਸੁਸਬੰਧੀ ਇੱਥੇ ਮੌਕੇ ਤੇ ਹੁਣ ਆਏ ਆ ਜੀ ਹਸਪੀਟਲ ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਅਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚ ਲਿਆਂਦੀ ਜਾਵੇਗੀ ਬੰਦਿਆਂ ਦੀ ਹੋਈ ਇਡੈਂਟੀਫਿਕੇਸ਼ਨ ਬਿਲਕੁਲ ਜੀ ਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਨੇ ਨੇ ਜੀ ਸਾਡਾ ਮਿਲ ਨਹੀਂ ਹੋਇਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ